ਜਿਹੜੀਆਂ ਫਿਲਮਾਂ ਨੇ, ਬਹੁਤ ਸਾਰੇ ਲੋਕੀ ਅੱਜ ਕੱਲ੍ਹ ਫਿਲਮਾਂ ਬਣਾ ਰਹੇ ਨੇ, ਇੱਕ ਕਾਮੇਡੀ ਸਬਜੈਕਟਸ ਲੈ ਰਹੇ ਨੇ, ਲਵ ਸਟੋਰੀਜ਼ ਲੈ ਰਹੇ ਨੇ। ਮੈਨੂੰ ਨਹੀਂ ਲੱਗਦਾ ਵੀ ਕੋਈ ਵੇਖਣ ਜਾਂਦਾ। I'm sorry to say, because I don't go. ਆਪਣੇ ਪੰਜਾਬ ਦੀ ਕਿੰਨਾ ਇਤਿਹਾਸ ਪਿਆ ਹੈ, ਕਿੰਨੀ ਹਿਸਟਰੀ ਹੈ। ਸੋ ਮੈਨੂੰ ਲੱਗਦਾ ਹੈ ਵੀ ਜਿਹੜਾ ਸਿਨੇਮਾ ਜਿਹੜਾ ਹੈ ਨਾ, ਉਹ ਵਧੀਆ ਹੋਣਾ ਚਾਹੀਦਾ ਹੈ। ਤਾਂਹੀਓ ਮੈਨੂੰ ਅੱਜ ਤੁਸੀਂ ਇੰਟਰਵਿਊ ਕਰ ਰਹੇ ਹੋ ਐਜ਼ ਐਨ ਐਕਟਰ। ਜਿਵੇਂ ਬਹੁਤ ਸਾਰੀਆਂ ਕੁੜੀਆਂ ਫਿਲਮਾਂ 'ਚ ਕੰਮ ਕਰਦੀਆਂ ਨੇ, ਉਹਨਾਂ ਨੂੰ ਤੁਸੀਂ ਇਹ ਗੱਲ ਕਿਉਂ ਨਹੀਂ ਪੁੱਛ ਲਈ, ਰਾਈਟ? ਸੋ ਮੈਨੂੰ ਇਹ ਲੱਗਦਾ ਹੈ ਕਿ ਸੋਸਾਇਟੀ ਵਾਸਤੇ ਆਪਾਂ ਨੂੰ ਇਹ ਗੱਲਾਂ ਕਰਦੇ ਰਹਿਣਾ ਚਾਹੀਦਾ ਹੈ। ਔਰ ਮੈਨੂੰ ਪਤਾ ਹੈ ਇਹ ਰੋਲ ਬਹੁਤ ਚੈਲੰਜਿੰਗ ਹੋਊਗਾ, ਬਹੁਤ ਜ਼ਿਆਦਾ ਮੁਸ਼ੱਕਤਾਂ ਹੋਣਗੀਆਂ, ਬਟ ਵੇਖੋ, ਜਿੱਤ ਉੱਥੇ ਹੀ ਹੈ ਜਿੱਥੇ ਮੁਸ਼ੱਕਤਾਂ ਹੁੰਦੀਆਂ ਨੇ, ਹਨਾ, ਚੈਲੰਜਿੰਗ। ਔਰ ਮੈਨੂੰ ਲੱਗਦਾ ਹੈ ਵੀ ਇਹ ਜਿਹੀਆਂ ਜਿਹੜੀਆਂ ਲੋਕੀ ਨੇ, ਜਿਹੜੀਆਂ ਕਿ ਸਮਾਜ ਦੇ ਵਿੱਚ ਕੁਝ ਡਿਫਰੈਂਟ ਰੋਲ ਅਦਾ ਕਰਦੇ ਨੇ, ਹਨਾ, ਪੀਟੀ ਊਸ਼ਾ ਨੇ ਕੀਤਾ ਜਿਵੇਂ, ਹਨਾ। ਸੋ ਇਸੇ ਕਰਕੇ ਇਹਨਾਂ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਇੱਕ ਸਿੱਖ ਦੇ ਕੇ ਜਾਂਦੀਆਂ ਨੇ। ਵੇਖੋ, ਜਿਹੜੀਆਂ ਫਿਲਮਾਂ ਨੇ, ਬਹੁਤ ਸਾਰੇ ਲੋਕੀ ਅੱਜ ਕੱਲ੍ਹ ਫਿਲਮਾਂ ਬਣਾ ਰਹੇ ਨੇ, ਇੱਕ ਕਾਮੇਡੀ ਸਬਜੈਕਟਸ ਲੈ ਰਹੇ ਨੇ, ਲਵ ਸਟੋਰੀਜ਼ ਲੈ ਰਹੇ ਨੇ। ਮੈਨੂੰ ਨਹੀਂ ਲੱਗਦਾ ਵੀ ਕੋਈ ਵੇਖਣ ਜਾਂਦਾ। I'm sorry to say, because I don't go, because ਮੈਨੂੰ ਇਹ ਲੱਗਦਾ ਵੀ ਮੈਂ ਹਮੇਸ਼ਾ ਅਸੀਂ ਕਨਸੈਪਚੁਅਲ ਚੀਜ਼ਾਂ ਨੂੰ ਵੇਖਣਾ ਪਸੰਦ ਕਰਦੇ ਹਾਂ, because world history ਹੈ, ਆਪਣੇ ਪੰਜਾਬ ਦੀ ਕਿੰਨਾ ਇਤਿਹਾਸ ਪਿਆ ਹੈ, ਕਿੰਨੀ ਹਿਸਟਰੀ ਹੈ। ਸੋ ਮੈਨੂੰ ਲੱਗਦਾ ਹੈ ਆਈਕਨਸ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਭਾਗ ਮਿਲਖਾ ਭਾਗ ਬਣੀ ਹੈ, ਰਾਈਟ, ਔਰ ਬਹੁਤ ਵਧੀਆ ਫਿਲਮ ਸੀਗੀ। ਸੋ ਦੰਗਲ ਸਾਨੂੰ ਦੇਖਣ ਲਈ ਮਿਲੀ ਹੈ, ਬਹੁਤ ਵਧੀਆ ਫਿਲਮ ਸੀਗੀ। ਸੋ ਮੈਨੂੰ ਲੱਗਦਾ ਹੈ ਵੀ ਜਿਹੜਾ ਸਿਨੇਮਾ ਜਿਹੜਾ ਹੈ ਨਾ, ਉਹ ਵਧੀਆ ਹੋਣਾ ਚਾਹੀਦਾ ਹੈ, ਕੁਛ ਸਿਖਾ ਕੇ ਜਾਵੇ, ਕੁਛ ਤੁਹਾਨੂੰ ਇਨਸਪੀਰੇਸ਼ਨ, ਤੁਹਾਨੂੰ ਇਨਸਪਾਇਰ ਕਰਕੇ ਜਾਵੇ, ਬੱਚਿਆਂ ਨੂੰ ਵੀ, ਯੂਥ ਨੂੰ ਵੀ, ਪੂਰੀ ਫੈਮਿਲੀ ਬੈਠ ਕੇ ਇੱਕ ਸਿਨੇਮਾ ਨੂੰ ਵੇਖੇ ਔਰ ਤੁਹਾਨੂੰ ਲੱਗੇ ਕਿ ਹਾਂ ਯਾਰ, ਕੀ ਕੰਮ ਕੀਤਾ ਹੈ। So that inspiration and that motivational thing ਨਾ, ਉਹ ਮੈਨੂੰ ਲੱਗਦਾ ਹੈ ਕਿ ਇਹ ਜਿਹੇ ਕਿਰਦਾਰਾਂ ਨੂੰ ਨਿਭਾ ਕੇ ਹੀ ਆਉਂਦਾ ਹੈ। ਜਿਹੜੀਆਂ ਫਿਲਮਾਂ ਨੇ, ਬਹੁਤ ਸਾਰੇ ਲੋਕੀ ਅੱਜ ਕੱਲ੍ਹ ਫਿਲਮਾਂ ਬਣਾ ਰਹੇ ਨੇ, ਇੱਕ ਕਾਮੇਡੀ ਸਬਜੈਕਟਸ ਲੈ ਰਹੇ ਨੇ, ਲਵ ਸਟੋਰੀਜ਼ ਲੈ ਰਹੇ ਨੇ। ਮੈਨੂੰ ਨਹੀਂ ਲੱਗਦਾ ਵੀ ਕੋਈ ਵੇਖਣ ਜਾਂਦਾ। I'm sorry to say, because I don't go. ਆਪਣੇ ਪੰਜਾਬ ਦੀ ਕਿੰਨਾ ਇਤਿਹਾਸ ਪਿਆ ਹੈ, ਕਿੰਨੀ ਹਿਸਟਰੀ ਹੈ। ਸੋ ਮੈਨੂੰ ਲੱਗਦਾ ਹੈ ਵੀ ਜਿਹੜਾ ਸਿਨੇਮਾ ਜਿਹੜਾ ਹੈ ਨਾ, ਉਹ ਵਧੀਆ ਹੋਣਾ ਚਾਹੀਦਾ ਹੈ। ਤਾਂਹੀਓ ਮੈਨੂੰ ਅੱਜ ਤੁਸੀਂ ਇੰਟਰਵਿਊ ਕਰ ਰਹੇ ਹੋ ਐਜ਼ ਐਨ ਐਕਟਰ। ਜਿਵੇਂ ਬਹੁਤ ਸਾਰੀਆਂ ਕੁੜੀਆਂ ਫਿਲਮਾਂ 'ਚ ਕੰਮ ਕਰਦੀਆਂ ਨੇ, ਉਹਨਾਂ ਨੂੰ ਤੁਸੀਂ ਇਹ ਗੱਲ ਕਿਉਂ ਨਹੀਂ ਪੁੱਛ ਲਈ, ਰਾਈਟ? ਸੋ ਮੈਨੂੰ ਇਹ ਲੱਗਦਾ ਹੈ ਕਿ ਸੋਸਾਇਟੀ ਵਾਸਤੇ ਆਪਾਂ ਨੂੰ ਇਹ ਗੱਲਾਂ ਕਰਦੇ ਰਹਿਣਾ ਚਾਹੀਦਾ ਹੈ। ਔਰ ਮੈਨੂੰ ਪਤਾ ਹੈ ਇਹ ਰੋਲ ਬਹੁਤ ਚੈਲੰਜਿੰਗ ਹੋਊਗਾ, ਬਹੁਤ ਜ਼ਿਆਦਾ ਮੁਸ਼ੱਕਤਾਂ ਹੋਣਗੀਆਂ, ਬਟ ਵੇਖੋ, ਜਿੱਤ ਉੱਥੇ ਹੀ ਹੈ ਜਿੱਥੇ ਮੁਸ਼ੱਕਤਾਂ ਹੁੰਦੀਆਂ ਨੇ, ਹਨਾ, ਚੈਲੰਜਿੰਗ। ਔਰ ਮੈਨੂੰ ਲੱਗਦਾ ਹੈ ਵੀ ਇਹ ਜਿਹੀਆਂ ਜਿਹੜੀਆਂ ਲੋਕੀ ਨੇ, ਜਿਹੜੀਆਂ ਕਿ ਸਮਾਜ ਦੇ ਵਿੱਚ ਕੁਝ ਡਿਫਰੈਂਟ ਰੋਲ ਅਦਾ ਕਰਦੇ ਨੇ, ਹਨਾ? ਪੀਟੀ ਊਸ਼ਾ ਨੇ ਕੀਤਾ ਜਿਵੇਂ, ਹਨਾ? ਸੋ ਇਸੇ ਕਰਕੇ ਇਹਨਾਂ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਇੱਕ ਸਿੱਖ ਦੇ ਕੇ ਜਾਂਦੀਆਂ ਨੇ। ਵੇਖੋ, ਜਿਹੜੀਆਂ ਫਿਲਮਾਂ ਨੇ, ਬਹੁਤ ਸਾਰੇ ਲੋਕੀ ਅੱਜ ਕੱਲ੍ਹ ਫਿਲਮਾਂ ਬਣਾ ਰਹੇ ਨੇ, ਇੱਕ ਕਾਮੇਡੀ ਸਬਜੈਕਟਸ ਲੈ ਰਹੇ ਨੇ, ਲਵ ਸਟੋਰੀਜ਼ ਲੈ ਰਹੇ ਨੇ। ਮੈਨੂੰ ਨਹੀਂ ਲੱਗਦਾ ਵੀ ਕੋਈ ਵੇਖਣ ਜਾਂਦਾ। I'm sorry to say, because I don't go, because ਮੈਨੂੰ ਇਹ ਲੱਗਦਾ ਵੀ ਮੈਂ ਹਮੇਸ਼ਾ ਅਸੀਂ ਕਨਸੈਪਚੁਅਲ ਚੀਜ਼ਾਂ ਨੂੰ ਵੇਖਣਾ ਪਸੰਦ ਕਰਦੇ ਹਾਂ, because world history ਹੈ ਆਪਣੀ, ਆਪਣੇ ਪੰਜਾਬ ਦੀ ਕਿੰਨਾ ਇਤਿਹਾਸ ਪਿਆ ਹੈ, ਕਿੰਨੀ ਹਿਸਟਰੀ ਹੈ। ਸੋ ਮੈਨੂੰ ਲੱਗਦਾ ਹੈ ਆਈਕਨਸ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਭਾਗ ਮਿਲਖਾ ਭਾਗ ਬਣੀ ਹੈ, ਰਾਈਟ? ਔਰ ਬਹੁਤ ਵਧੀਆ ਫਿਲਮ ਸੀਗੀ। ਸੋ ਦੰਗਲ ਸਾਨੂੰ ਦੇਖਣ ਲਈ ਮਿਲੀ ਹੈ, ਬਹੁਤ ਵਧੀਆ ਫਿਲਮ ਸੀਗੀ। ਸੋ ਮੈਨੂੰ ਲੱਗਦਾ ਹੈ ਵੀ ਜਿਹੜਾ ਸਿਨੇਮਾ ਜਿਹੜਾ ਹੈ ਨਾ, ਉਹ ਵਧੀਆ ਹੋਣਾ ਚਾਹੀਦਾ ਹੈ, ਕੁਛ ਸਿਖਾ ਕੇ ਜਾਵੇ, ਕੁਛ ਤੁਹਾਨੂੰ ਇਨਸਪੀਰੇਸ਼ਨ, ਤੁਹਾਨੂੰ ਇਨਸਪਾਇਰ ਕਰਕੇ ਜਾਵੇ, ਬੱਚਿਆਂ ਨੂੰ ਵੀ, ਯੂਥ ਨੂੰ ਵੀ, ਪੂਰੀ ਫੈਮਿਲੀ ਬੈਠ ਕੇ ਇੱਕ ਸਿਨੇਮਾ ਨੂੰ ਵੇਖੇ ਔਰ ਤੁਹਾਨੂੰ ਲੱਗੇ ਕਿ ਹਾਂ ਯਾਰ, ਕੀ ਕੰਮ ਕੀਤਾ ਹੈ। So that inspiration and that motivational thing ਨਾ, ਉਹ ਮੈਨੂੰ ਲੱਗਦਾ ਹੈ ਕਿ ਇਹ ਜਿਹੇ ਕਿਰਦਾਰਾਂ ਨੂੰ ਨਿਭਾ ਕੇ ਹੀ ਆਉਂਦਾ ਹੈ।